ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਅਭਿਨੇਤਰੀ ਕੰਗਨਾ ਰਣੌਤ ਫਿਲਮ ਸਟਾਰ ਦੀ ਐਮਰਜੈਂਸੀ ਫਿਲਮ ਅੱਜ 17 ਜਨਵਰੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਗਈ ਹੈ, ਪਰ ਰਿਲੀਜ਼ ਤੋਂ ਇੱਕ ਦਿਨ ਪਹਿਲਾਂ ਹੀ ਪੰਜਾਬ ਵਿੱਚ ਇਸ ਦਾ ਵਿਰੋਧ ਸ਼ੁਰੂ ਹੋ ਗਿਆ ਸੀ। ਇਹ ਫਿਲਮ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਜੀਵਨ ਤੇ ਆਧਾਰਿਤ ਹੈ, ਜਿਸ 'ਚ ਕੰਗਨਾ ਆਪਣੀ ਭੂਮਿਕਾ ਨਿਭਾ ਰਹੀ ਅਤੇ ਐਸਜੀਪੀਸੀ ਨੇ ਮੁੱਖ ਮੰਤਰੀ ਨੂੰ ਪੱਤਰ ਲਿਖ ਕੇ ਫਿਲਮ ਤੇ ਪਾਬੰਦੀ ਲਾਉਣ ਦੀ ਮੰਗ ਕੀਤੀ ਸੀ। ਇਸ ਦੇ ਨਾਲ ਹੀ ਹੁਣ ਸੂਬੇ ਭਰ ਦੇ ਸਿਨੇਮਾ ਘਰਾਂ ਦੇ ਬਾਹਰ ਸ਼੍ਰੋਮਣੀ ਕਮੇਟੀ ਅਤੇ ਹੋਰ ਸਿੱਖ ਜਥੇਬੰਦੀਆਂ ਦੇ ਮੈਂਬਰ ਇਕੱਠੇ ਹੋ ਗਏ ਹਨ। ਹਾਲਾਂਕਿ ਸਿੱਖ ਜਥੇਬੰਦੀਆਂ ਦੇ ਵਿਰੋਧ ਨੂੰ ਦੇਖਦਿਆਂ ਅੰਮ੍ਰਿਤਸਰ ਦੇ ਪੀਵੀਆਰ ਸੂਰਜ ਚੰਦਾ ਤਾਰਾ ਸਿਨੇਮਾ ਦੇ ਬਾਹਰ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ। ਇਸ ਫਿਲਮ ਦੇ ਖਿਲਾਫ ਪਟਿਆਲਾ, ਲੁਧਿਆਣਾ ਅਤੇ ਮੋਹਾਲੀ ਸ਼ਹਿਰਾਂ ਵਿੱਚ ਵੀ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਵੀਰਵਾਰ ਤੱਕ ਸਿਨੇਮਾ ਘਰਾਂ ਵਿੱਚ ਬੁਕਿੰਗ ਹੋ ਰਹੀ ਸੀ, ਜੋ ਅੱਜ ਰੱਦ ਕਰ ਦਿੱਤੀ ਗਈ ਹੈ। ਕਿ ਕੰਗਨਾ ਰਣੌਤ ਦੁਆਰਾ ਨਿਰਦੇਸ਼ਿਤ ਐਮਰਜੈਂਸੀ ਵਿੱਚ ਅਨੁਪਮ ਖੇਰ ਨੇ ਜੈਪ੍ਰਕਾਸ਼ ਨਾਰਾਇਣ, ਸ਼੍ਰੇਅਸ ਤਲਪੜੇ, ਅਟਲ ਬਿਹਾਰੀ ਵਾਜਪਾਈ ਦੇ ਰੂਪ ਵਿੱਚ ਮਿਲਿੰਦ ਸੋਮਨ, ਫੀਲਡ ਮਾਰਸ਼ਲ ਸੈਮ ਮਾਨੇਕਸ਼ਾ ਅਤੇ ਮਹਿਮਾ ਚੌਧਰੀ ਦਾ ਕਿਰਦਾਰ ਨਿਭਾਇਆ ਹੈ। ਪੁਪੁਲ ਜੈਕਰ ਸੰਜੇ ਗਾਂਧੀ ਦੇ ਰੂਪ ਵਿੱਚ, ਵਿਸਾਖ ਨਾਇਰ ਅਤੇ ਜਗਜੀਵਨ ਰਾਮ ਦੇ ਰੂਪ ਵਿੱਚ ਮਰਹੂਮ ਸਤੀਸ਼ ਕੌਸ਼ਿਕ। ਇਹ ਫਿਲਮ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਜੀਵਨ ਤੇ ਆਧਾਰਿਤ ਹੈ, ਜਿਸ 'ਚ ਕੰਗਨਾ ਆਪਣੀ ਭੂਮਿਕਾ ਨਿਭਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਐਮਰਜੈਂਸੀ ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ ਪੰਜਾਬ ਭਰ ਵਿੱਚ, ਅਸੀਂ ਇਸ ਨੂੰ ਰੋਕਣ ਲਈ ਕੱਲ ਸਾਹਿਬ ਭਗਵੰਤ ਸਿੰਘ ਜੀ ਮਾਨ ਸੀਐਮ ਸਾਹਿਬ ਨੂੰ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਚਿੱਠੀ ਭੇਜੀ ਸੀ ਤੇ ਜਿੰਨੇ ਵੀ ਡੀਸੀ ਸਾਹਿਬਾਨ ਨੇ, ਉਹਨਾਂ ਨੂੰ ਵੀ ਪੱਤਰ ਭੇਜਿਆ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ। ਕੱਲ ਅਸੀਂ ਡੀਸੀ ਅੰਮ੍ਰਿਤਸਰ ਨੂੰ ਵੀ ਮਿਲ ਕੇ ਆਏ ਹਾਂ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਫਿਲਮ ਤੇ ਰੋਕ ਲਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਫਿਲਮ 'ਚ ਸਿੱਖ ਕਿਰਦਾਰਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਇੰਜ ਲੱਗਦਾ ਕਿ ਜਿਸ ਤਰ੍ਹਾਂ ਇਹ ਫਿਲਮ ਦੋ ਭਾਈਚਾਰਿਆਂ 'ਚ ਲੜਾਈ ਪਾਉਣ ਦਾ ਇੱਕ ਸਾਜ਼ਿਸ਼ ਰਚੀ ਜਾ ਰਹੀ ਆ, ਖਾਸ ਕਰਕੇ ਸਿੱਖ ਤੇ ਹਿੰਦੂ ਭਾਈਚਾਰੇ 'ਚ, ਜਿਸ ਤਰ੍ਹਾਂ ਸਿੱਖ ਕਿਰਦਾਰਾਂ ਨੂੰ ਪੇਸ਼ ਕਰ ਰਹੀ ਸਰਕਾਰ। ਇਹ ਕੰਗਨਾ ਰਣੌਤ ਜਿਹੜੀ ਉਹ ਪਹਿਲਾਂ ਵੀ ਵਿਵਾਦਾਂ 'ਚ ਰਹੀ ਆ। ਜਿਸ ਤਰ੍ਹਾਂ ਕਿਸਾਨ ਮੋਰਚਾ ਲੱਗਿਆ ਸੀ, ਉਦੋਂ ਵੀ ਉਹਨੇ ਕਿਸਾਨ ਬੀਬੀਆਂ ਬਾਰੇ ਬਹੁਤ ਹੀ ਗਲਤ ਇਤਰਾਜ਼ਯੋਗ ਸ਼ਬਦ ਵਰਤੇ ਸੀ। ਉਹ ਹਮੇਸ਼ਾ ਹੀ ਸਿੱਖਾਂ ਤੇ ਵੀ ਟਾਰਗੇਟ ਕਰਦੀ ਆ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਫਿਲਮ ਤੇ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤ ਰਹਿ ਸਕੇ।
ਦੂਜੇ ਪਾਸੇ ਜਿਹੜੇ ਫਿਲਮ ਦੇ ਨਿਰਮਾਤਾ ਨੇ, ਉਹਨਾਂ ਦਾ ਕਹਿਣਾ ਹੈ ਕਿ ਫਿਲਮ ਦੇ ਵਿੱਚ ਵੱਡੀ ਪੱਧਰ ਤੇ ਕੱਟ ਲਗਾਏ ਗਏ ਨੇ, ਕੋਈ ਅਜਿਹਾ ਇਤਰਾਜ਼ਯੋਗ ਸੀਨ ਨਹੀਂ।
ਜਦੋਂ ਕਿ ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਚੁੱਕੇ ਆ, ਜਿਹੜਾ ਪੰਜਾਬ ਸਰਕਾਰ ਨੂੰ ਲਿਖ ਚੁੱਕੇ ਆ, ਪਰ ਸਾਨੂੰ ਕਿਸੇ ਨੇ ਕੋਈ ਜਵਾਬ ਨਹੀਂ ਭੇਜਿਆ ਕਿ ਸਾਡੇ 'ਚ ਕੋਈ ਦ੍ਰਿਸ਼ ਕੱਟਿਆ ਜਾਂ ਨਹੀਂ ਕੱਟਿਆ।
ਹੁਣ ਕੀ ਅਗਲੀ ਰਣਨੀਤੀ ਹੈ?
ਅਸੀਂ ਅੱਜ ਆਏ ਆ ਇੱਥੇ, ਜਿਹੜਾ ਪੁਰਾਣਾ ਸੂਰਜ ਚੰਦਾ ਸਿਨੇਮਾ ਸੀ, ਇੱਥੇ ਪੀਵੀਆਰ ਥੀਏਟਰ ਆ, ਅੱਜ ਫਿਲਮ ਰਿਲੀਜ਼ ਹੋ ਰਹੀ ਹੈ, ਅਸੀਂ ਉਹਨੂੰ ਰੋਕਣ ਲਈ ਆਏ ਹਾਂ।
ਕੁਝ ਸਿਨੇਮਾ ਘਰਾਂ ਨੇ ਪਹਿਲਾਂ ਹੀ ਫਿਲਮ ਲਾਉਣ ਤੋਂ ਜਿਹੜਾ ਇਨਕਾਰ ਕਰ ਦਿੱਤਾ।
ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਰੋਕ ਲਾਤੀ ਆ ਜਾਂ ਲਾਉਣ ਤੋਂ ਮਨਾ ਕਰਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਤੇ ਬਾਕੀ ਮੈਂ ਥੀਏਟਰ, ਜਿੰਨੇ ਵੀ ਪੰਜਾਬ 'ਚ ਥੀਏਟਰ ਆ, ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਫਿਲਮ ਨੂੰ ਨਾ ਚਲਾਉਣ ਤੇ ਫਿਲਮ ਨੂੰ ਬੰਦ ਕਰ ਦੇਣ। ਧੰਨਵਾਦ।
ਹਾਂਜੀ ਗਗਨ ਜੀ, ਕੀ ਇੰਤਜ਼ਾਮ ਕੀਤੇ ਆ ਜੀ ਅੱਜ ਪੁਲਿਸ ਵੱਲੋਂ ਜਿਹੜੀ ਫਿਲਮ ਐਮਰਜੈਂਸੀ ਰਿਲੀਜ਼ ਹੋਣੀ ਹੈ?
ਪੁਲਿਸ ਵੱਲੋਂ ਜੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਸਿਕਿਉਰਿਟੀ ਦੇ ਥੀਏਟਰ ਤੇ ਜੀ।
ਐਸਜੀਪੀਸੀ ਦੇ ਸਕੱਤਰ ਸਾਹਿਬ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਜੀ, ਜੋ ਪੁਲਿਸ ਵੱਲੋਂ ਆਪਣਾ ਇਹਨਾਂ ਨੂੰ ਵਿਸ਼ਵਾਸ ਦਿਵਾਤਾ ਗਿਆ ਹੈ ਜੀ ਕਿ ਜੋ ਥੀਏਟਰ ਦੇ ਮੈਨੇਜਰ ਨੇ ਉਹਨਾਂ ਨਾਲ ਗੱਲ ਹੋਈ, ਸਾਰੇ ਸ਼ੋਅ ਕੋਈ ਸ਼ੋਅ ਨਹੀਂ ਚੱਲ ਰਿਹਾ ਜੀ। ਹਾਂਜੀ।
ਤੇ ਪੁਲਿਸ ਕਿੰਨੀ ਕੁ ਸਿਕਿਉਰਿਟੀ ਲਾਈ ਗਈ ਹੈ?
ਕਾਫੀ ਤਾਦਾਦ 'ਚ ਸਿਕਿਉਰਿਟੀ ਹੈ ਜੀ ਆਪਣੀ। ਹਾਂਜੀ।
ਤੇ ਸਰ, ਥੀਏਟਰ ਤੇ ਫਿਲਮ ਲੱਗੀ ਹੈ ਕਿ ਉਹਨੇ ਆਪ ਹੀ ਹਟਾ?
ਨਹੀਂ ਜੀ, ਲੱਗੀ ਨਹੀਂ ਹੈ ਜੀ। ਹਾਂਜੀ, ਕੋਈ ਸ਼ੋਅ ਨਹੀਂ ਚੱਲ ਰਿਹਾ ਜੀ ਇਸ ਟਾਈਮ।
ਤੇ ਮਾਹੌਲ ਬਿਲਕੁਲ ਸਰ ਸ਼ਾਂਤੀਪੂਰਨ?
ਬਿਲਕੁਲ ਸ਼ਾਂਤੀਪੂਰਵਕ ਹੈ, ਸਕੱਤਰ ਸਾਹਿਬ ਨਾਲ ਗੱਲ ਵੀ ਹੋ ਗਈ ਹੈ ਜੀ, ਇਹਨਾਂ ਨੂੰ ਕਨਵੇ ਵੀ ਕਰਤਾ ਗਿਆ ਜੀ।
ਸ਼ਹਿਰ ਦੇ ਹੋਰ ਥੀਏਟਰਾਂ 'ਚ ਤਾਂ ਨਹੀਂ?
ਫਿਲਹਾਲ ਸ਼ਹਿਰ ਦੇ ਕਿਸੇ ਥੀਏਟਰ 'ਚ ਨਹੀਂ ਲੱਗੀ ਜੀ।
ਠੀਕ।